ਤਾਂ ਹੁਣੇ ਹੁਣੇ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਖਨੌਰੀ ਬਾਰਡਰ ਤੇ
ਹੁਣੇ ਹੁਣੇ
ਡੱਲੇਵਾਲ ਜਿਨ੍ਹਾਂ ਨੂੰ ਪਿਆਰ ਦੇ ਨਾਲ
ਕਿਸਾਨ ਆਗੂ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਡੱਲੇਵਾਲ ਸਾਹਿਬ ਵੱਲੋਂ ਮੈਸੇਜ ਆਇਆ ਹੈ ਕਿ ਉੱਥੇ ਟਰਾਲੀਆਂ ਲੈ ਕੇ ਜਦ ਲਗਾਤਾਰ ਪਹੁੰਚਿਆ ਜਾਵੇ।
ਅੱਜ ਦਾ ਜਿਹੜੀ ਅਨਾਉਂਸਮੈਂਟ ਹੋ ਰਹੀ ਹੈ ਵੀ ਵੱਧ ਤੋਂ ਵੱਧ ਪਹੁੰਚੋ, ਉਹ ਜ਼ਰੂਰੀ ਹੈ। ਇੱਕ ਚਾਰ ਤਰੀਕ ਨੂੰ ਨਾ ਸਾਰੇ ਪੰਜਾਬ ਨੇ ਇੱਕ ਕਾਲ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ, ਇਹ ਬੇਨਤੀ ਸਾਰੇ ਕਬੂਲ ਕਰਿਓ ਕਿ ਚਾਰ ਤਰੀਕ ਨੂੰ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਪਹੁੰਚ ਸਕੇ ਉਹ ਖਨੌਰੀ ਬਾਰਡਰ ਤੇ ਜ਼ਰੂਰ ਪਹੁੰ- ਪਹੁੰਚੋ। ਇੱਕ ਵਾਰ ਆਪਣਾ ਏਕਾ ਉੱਥੇ ਸਰਦਾਰ ਡੱਲੇਵਾਲ ਜਗਜੀਤ ਸਿੰਘ ਨੇ ਜੋ ਆਪਾਂ ਨੂੰ ਮੈਸੇਜ ਦਿੱਤਾ ਹੈ, ਉਹ ਪੂਰਾ ਕਰੀਏ। ਪਤਾ ਲੱਗੇ ਕਿ ਹਾਂ ਸੰਗਤ ਵੱਧ ਤੋਂ ਵੱਧ ਜੁੜੇ ਤਾਂ ਹੀ ਆਪਣਾ ਕੋਈ ਮਸਲਾ ਹੱਲ ਹੋਣਾ ਹੈ। ਤਾਂ ਚਾਰ ਤਰੀਕ ਨੂੰ ਇਹ ਮੈਸੇਜ ਪੱਕਾ, ਬਾਕੀ ਜੇ ਕੋਈ ਉਹੀ ਜੀ ਦਿਨ ਇੱਧਰ ਉੱਧਰ ਹੋਇਆ ਤਾਂ ਤੁਹਾਨੂੰ ਮੈਸੇਜ ਕਰਾਂਗੇ। ਬਾਕੀ ਚਾਰ ਦਾ ਐਲਾਨ ਹੋਇਆ ਹੋਇਆ। ਵੱਧ ਤੋਂ ਵੱਧ ਜਿੰਨੀ ਵੀ ਸੰਗਤ ਪਹੁੰਚ ਸਕਦੀ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪਿਆਰ ਮੁਹੱਬਤ ਦੇ ਮੈਸੇਜ ਤੇ ਸੁਨੇਹੇ ਤੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹੀ ਬੇਨਤੀ ਕਬੂ- ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਤਾਰ ਅਨਾਉਂਸਮੈਂਟ
ਲਗਾਤਾਰ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਤੇ ਕਿਹਾ ਜਾ ਰਿਹਾ ਕਿ ਚਾਰ ਤਰੀਕ ਨੂੰ ਵੀ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਉੱਥੇ ਪਹੁੰਚਿਆ ਜਾਵੇ।
ਮੈਂ ਹੁਣ ਬੇਨਤੀ ਕਰਦਾ ਕਿ ਅਨੰਦਪੁਰ ਤੋਂ ਕਮਲਜੀਤ ਸਿੰਘ, ਜੋ ਕਿ ਬਹੁਤ ਵਧੀਆ ਬੁਲਾਰਾ ਹੈ, ਅਸੀਂ ਕੱਦੇ ਉਹਨੂੰ ਕਹਿੰਦੇ ਆ ਉਹ ਆ ਕੇ ਜ਼ਰੂਰ ਆਪਣੇ ਵਿਚਾਰ ਅ, ਸਾਡੇ ਕੋਲ ਰੱਖੇ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਲਗਾਤਾਰ ਆਪਣੀ ਡਿਊਟੀ ਦੇ ਰਿਹਾ ਹੈ।
ਅਨੰਦਪੁਰ ਤੋਂ ਕਮਲਜੀਤ ਸਿੰਘ ਪ੍ਰਧਾਨ।
ਸਾਰਿਆਂ ਨੂੰ ਆ- ਸਾਨੂੰ ਵੀ ਚਾਹੀਦਾ ਹੈ ਕਿ ਇਹ ਅੰਨ ਕਿਤੇ ਬੀਜ ਕੇ ਇਹ ਲੋਕਾਂ ਦੇ ਲਈ ਉਹ ਕਰਦੇ ਨੇ, ਸਾਨੂੰ ਸਹਿਯੋਗ ਦੇਣਾ ਚਾਹੀਦਾ ਹੈ ਇਹਨਾਂ ਨੂੰ ਤੇ ਵੱਧ ਤੋਂ ਵੱਧ ਯੋਗਦਾਨ ਦੇਣਾ ਚਾਹੀਦਾ ਹੈ।
ਕਮਲਜੀਤ ਸਿੰਘ, ਆਓ ਦੱਸੋ ਵਿਚਾਰ।
ਕਿਸਾਨਾਂ ਵੱਲੋਂ ਲਗਾਤਾਰ ਹੀ ਆਪਣੇ ਆਪਣੇ ਵਿਚਾਰ ਰੱਖੇ ਜਾ ਰਹੇ ਹਨ, ਕਈ ਲ- ਵੱਖ-ਵੱਖ ਆਗੂਆਂ ਵੱਲੋਂ ਵਿਚਾਰ ਰੱਖੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ, ਬਲਾਕ ਪ੍ਰਧਾਨ, ਜਿਨ੍ਹਾਂ ਦੇ ਸੱਦੇ ਤੇ ਸਾਰੇ ਹੀ ਇਲਾਕਾ ਨਿਵਾਸੀ ਇੱਥੇ ਆਪਾਂ ਇਕੱਠੇ ਹੋਏ ਆ ਤੇ ਉਹਨਾਂ ਨੇ ਬਹੁਤ ਹੀ ਐਮਐਸਪੀ ਬਾਰੇ।
ਉਹ ਕੀਤੀ ਜਾ ਰਹੀ ਹੈ। ਤਾਂ ਇੱਕ ਨਵੀਂ ਅਪਡੇਟ ਦੇ ਲਈ ਮੈਂ ਤੁਹਾਡੇ ਨਾਲ ਫਿਰ ਜੁੜਾਂਗਾ। ਧੰਨਵਾਦ।